ਅਸੀਂ ਉਹਨਾਂ ਵੀਰਾਂ ਵਾਸਤੇ ਜਿਹੜੇ ਸਾਡੇ ਹੜ੍ਹ ਦੀ ਪੀੜਤ ਬੈਠੇ, ਉਹਨਾਂ ਵਾਸਤੇ ਜਲ ਦੀ ਲੋੜ, ਜਿਸ ਤਰ੍ਹਾਂ ਵੀ ਮੱਛਰਦਾਨੀ ਲੋੜ ਹੈ, ਬਿਸਕੁਟ, ਸੁੱਕੀ ਰਸਤ ਸਾਡੇ ਕੋਲ, ਬਿਸਕੁਟ ਹੋ ਗਏ, ਰਸ ਹੋ ਗਏ ਆ, ਵੀ ਕਛੂਆ ਵਾ, ਮੱਛਰ ਕਛੂਆ ਵਾ, ਇਹ ਤਾਂ ਮੋਮਬੱਤੀ ਦੀ ਚੀਜ਼ ਦੀ ਜਿਹੜੀ ਲੋੜ ਹੈ, ਅਸੀਂ ਜ਼ਰੂਰਤਮੰਦ ਲੋੜ ਵਾਸਤੇ ਲੋਕਾਂ ਵਾਸਤੇ ਲੈ ਕੇ ਜਾ ਰਹੇ ਹਾਂ ਸੁੱਕੀ ਰਸਤਾ ਤੇ। ਜਿਹੜੀ ਜੋ ਅਠਾਸੀ ਦੇ ਵਿੱਚ ਹੈ, ਉਹ ਇਤਨਾ ਇੰਨਾ ਵੀ ਨਹੀਂ ਉਦੋਂ ਆਇਆ ਜਿੰਨਾ ਹੁਣ ਆ ਚੁੱਕਾ ਵੇ। ਸਾਡੇ ਵਾਸਤੇ ਬਹੁਤ ਔਖੀ ਘੜੀ ਆ। ਪਰਮਾਤਮਾ ਗਾੜੀ ਅਰਦਾਸ ਇਹੋ ਕਰਦੇ, ਪਰਮਾਤਮਾ ਜਦੋਂ ਇਹ ਪਾਣੀ ਲਹਿੰਦਾ ਉਦੋਂ ਸੁੱਖ ਸ਼ਾਂਤੀ ਬਖਸ਼ੇ, ਕਿਸੇ ਦੀ ਜਾਨ ਹੱਤਿਆ ਤੋਂ ਬਚਾ ਰਵੇ, ਕੋਈ ਜੀਵ ਜੰਤੂ ਦਾ ਸਭ ਦਾ ਬਚਾ ਰਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਇਹ ਨੁਕਸਾਨ ਤੇ ਭਾਰੀ ਸਾਰਾ ਹੀ ਪੰਜਾਬ ਦਾ, ਮਤਲਬ ਸੱਤਰ ਪਰਸੈਂਟ ਜਿਹੜਾ ਕਿਸਾਨ ਹੈ ਉਹ ਡੁੱਬ ਚੁੱਕਾ ਵਾ ਪੂਰਾ, ਮਤਲਬ ਕਿ ਪੂਰਾ ਝੋਨਿਆਂ 'ਚ ਫਸਲਾਂ ਹੁਣ ਹੋਣ ਵਾਲੀਆਂ ਸੀ, ਬਿਲਕੁਲ ਨੁਕਸਾਨ ਹੋ ਗਿਆ ਵਾ।
ਲਗਾਤਾਰ ਤੁਹਾਡੇ ਨਾਲ ਅਜਨਾਲੇ ਹਲਕੇ ਦੇ ਨਾਲ ਲੱਗਦੇ ਜਿਹੜੇ ਪਿੰਡ ਜੋ ਕਿ ਪਾਣੀ ਦੇ ਨਾਲ ਪ੍ਰਭਾਵਿਤ ਹੋ ਚੁੱਕੇ ਨੇ, ਤਾਂ ਉਹਨਾਂ ਪਿੰਡਾਂ ਦੀ ਤਸਵੀਰ ਸਾਂਝੀ ਕਰ ਰਹੇ ਹਾਂ। ਹੁਣ ਵੀ ਤੁਸੀਂ ਵੇਖ ਸਕਦੇ ਹੋ ਕਿ ਸੜਕਾਂ ਦੇ ਉੱਤੇ ਜੋ ਪਾਣੀ ਆ ਬਹੁਤ ਜ਼ਿਆਦਾ ਰੁਕਿਆ ਹੋਇਆ। ਲਗਾਤਾਰ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਕਾਫੀ ਮਾੜੇ ਹਾਲਾਤ ਜੋ ਗੁਰੂ ਨਗਰੀ ਦੇ ਨਾਲ ਲੱਗਦੇ ਪਿੰਡਾਂ ਦੇ ਵਿੱਚ ਹੋਏ ਨੇ। ਹਾਲਾਂਕਿ ਅਜਨਾਲਾ ਰਾਜਾਸਾਂਸੀ ਹਲਕੇ ਦੀ ਗੱਲ ਕਰੀਏ ਤਾਂ ਅਠਾਸੀ ਤੋਂ ਵੀ ਜ਼ਿਆਦਾ ਪਿੰਡ ਜਿਹੜੇ ਨੇ ਪ੍ਰਭਾਵਿਤ ਹੋਏ ਨੇ। ਤਾਂ ਤਿੰਨ ਦੇ ਕਰੀਬ ਜੋ ਮੌਤਾਂ ਨੇ ਉਹ ਵੀ ਕੱਲ ਤੱਕ ਜੋ ਪ੍ਰਸ਼ਾਸਨ ਵੱਲੋਂ ਜ਼ਰੂਰ ਦੱਸਿਆ ਗਿਆ ਕਿ ਤਿੰਨ ਦੇ ਕਰੀਬ ਮੌਤਾਂ ਜਿਹੜੀਆਂ ਹੋਈਆਂ ਨੇ, ਲੇਕਿਨ ਇਹ ਹਾਲਾਤ ਲਗਾਤਾਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਲਗਾਤਾਰ ਜਿਹੜੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਤਾਂ ਇਹ ਅਜਨਾਲਾ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਨੇ, ਉਹਨਾਂ ਪਿੰਡਾਂ ਨੂੰ ਜਾਂਦੇ ਰਸਤੇ ਹੈਗੇ ਨੇ। ਕੱਲ ਵੀ ਤੁਹਾਡੇ ਨਾਲ ਗਰਾਊਂਡ ਜ਼ੀਰੋ ਤੋਂ ਰਿਪੋਰਟ ਸਾਂਝੀ ਕੀਤੀ ਸੀ ਕਿਸ ਤਰ੍ਹਾਂ ਦੇ ਨਾਲ ਜੋ ਲੋਕ ਨੇ ਜਿਨ੍ਹਾਂ ਦਾ ਜਨ ਜੀਵਨ ਜਿਹੜਾ ਪ੍ਰਭਾਵਿਤ ਹੋਇਆ ਇਸ ਪਾਣੀ ਆਉਣ ਦੇ ਨਾਲ। ਤਾਂ ਦੇਖ ਸਕਦੇ ਹੋ ਕਿੰਨਾ ਪੱਧਰ ਵਧਿਆ ਹੋਇਆ ਪਾਣੀ ਦਾ। ਇਹ ਸੜਕਾਂ ਦੇ ਹਾਲਾਤ ਨੇ, ਇਹ ਪਿੰਡਾਂ ਦੇ ਹਾਲਾਤ ਨੇ, ਜਿੱਥੇ ਕਿ ਜੋ ਕਹਿ ਲਈਏ ਕਿ ਖਾਣ ਪੀਣ ਵਾਸਤੇ ਵੀ ਜੋ ਲੰਗਰ ਪਾਣੀ ਕਹਿ ਸਕਦੇ ਹਾਂ ਕਿ ਨੌਜਵਾਨ ਜਿਹੜੀ ਪੰਜਾਬ ਦੀ ਨੌਜਵਾਨੀ ਹੈ ਉਹ ਆਪਣੇ ਪੱਧਰ ਦੇ ਉੱਤੇ ਸੇਵਾ ਕਰਦੀ ਦਿਖਾਈ ਦੇ ਰਹੀ ਹੈ। ਹਾਲਾਂਕਿ ਪ੍ਰਸ਼ਾਸਨ ਵੱਲੋਂ ਵੀ ਲਗਾਤਾਰ ਪ੍ਰਯਾਸ ਕੀਤਾ ਜਾ ਰਿਹਾ, ਲੇਕਿਨ ਇਹ ਹਾਲਾਤ ਲਗਾਤਾਰ ਸਾਂਝੇ ਕਰ ਰਹੇ ਹਾਂ ਜੋ ਗੁਰੂ ਨਗਰੀ ਤੋਂ ਵੱਖ ਜਗ੍ਹਾਵਾਂ ਤੋਂ ਜਿਹੜੇ ਪੰਜਾਬੀ ਆ ਰਹੇ ਨੇ, ਉਹਨਾਂ ਵੱਲੋਂ ਆ ਕੇ ਇਸ ਵਕਤ ਆਪਣੇ ਹੀ ਪੰਜਾਬੀਆਂ ਦੀ ਮਦਦ ਕੀਤੀ ਜਾ ਰਹੀ ਹੈ। ਤਾਂ ਕਿ ਜਿਹੜੇ ਵੱਖ-ਵੱਖ ਸੰਸਥਾਵਾਂ ਹੈਗੀਆਂ ਨੇ, ਖਾਲਸਾ ਏਡ ਹੈਗੀ ਆ ਜਾਂ ਫਿਰ ਪੰਜਾਬੀ ਇੰਡਸਟਰੀ ਹੈਗੀ ਆ, ਬਾਲੀਵੁੱਡ ਇੰਡਸਟਰੀ ਹੈਗੀ ਆ, ਤਾਂ ਸਾਰੇ ਆਪਣੇ ਵੱਲੋਂ ਜਿਹੜੀ ਇੱਥੇ ਸੇਵਾ ਕਰਦੇ ਜਿਹੜੇ ਆ ਦਿਖਾਈ ਦੇ ਰਹੇ ਨੇ। ਹਰ ਕਿਸੇ ਵੱਲੋਂ ਜਿਹੜੀ ਆ ਜ਼ਿੰਮੇਵਾਰੀ ਚੱਕੀ ਗਈ ਆ। ਦਲਜੀਤ ਦੋਸਾਂਝ ਵੱਲੋਂ ਵੀ ਜਿਹੜੇ ਕੁਝ ਪਿੰਡ ਨੇ ਉਹ ਗੋਦ ਲੈ ਲਿੱਤੇ ਗਏ ਨੇ। ਤਾਂ ਇਹ ਤਸਵੀਰਾਂ ਮੈਂ ਆਪਣੇ ਸਹਿਯੋਗੀ ਨੂੰ ਕਹੂੰਗਾ ਕਿ ਜਿਹੜੀ ਸੱਕੀ ਦੇ ਨਾਲ ਜਿਹੜੀ ਕਹਿ ਸਕਦੇ ਆ ਕਿ ਪੈਲੀ ਲੱਗਦੀ ਆ ਤੇ ਨਾਲ ਦੀ ਨਾਲ ਰੋਡ ਆ, ਤਾਂ ਇਸ ਦੀ ਜਿਹੜੀ ਤਸਵੀਰਾਂ ਸਾਂਝੀਆਂ ਕੀਤੀਆਂ ਜਾਣ ਕਿ ਕਿੰਨੇ ਮਾੜੇ ਹਾਲਾਤ ਲਗਾਤਾਰ ਨੇ ਉਹ ਬਣੇ ਹੋਏ ਨੇ। ਤਾਂ ਇਹ ਲਗਾਤਾਰ ਤਸਵੀਰਾਂ ਜਿਹੜੀਆਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਤਾਂ ਬੋਲੇ ਸੋ ਨਿਹਾਲ ਦੇ ਜੋ ਜੈਕਾਰੇ ਲਗਾ ਕੇ ਜਿਹੜੇ ਆ ਗੁਰੂ ਦੇ ਸਿੰਘ ਪੰਜਾਬੀ ਜਿਹੜੇ ਨੇ ਉਹ ਸੇਵਾ ਕਰਨ ਨੂੰ ਤਿਆਰ ਬਰ ਤਿਆਰ ਨੇ। ਤਾਂ ਇਹ ਵੇਖ ਸਕਦੇ ਹੋ ਛੋਟੇ ਵੱਡੇ ਬਜ਼ੁਰਗ ਜਾਂ ਕਹਿ ਲਈਏ ਕਿ ਬੀਬੀਆਂ ਭੈਣਾਂ ਸਾਰੇ ਇਸ ਮੌਕੇ ਦੇ ਉੱਤੇ ਆਪਣੇ ਪੰਜਾਬ ਦੇ ਨਾਲ ਖੜੇ ਨੇ। ਜਿਹੜੇ ਵੀ ਭਰਾ ਇਸ ਪਾਣੀ ਦੇ ਪ੍ਰਭਾਵ ਕਹਿ ਲਈਏ ਕਿ ਇਸ ਜੋ ਪਾਣੀ ਆਇਆ, ਜੋ ਹੜ੍ਹ ਆਏ ਨੇ, ਇਸ ਦੇ ਨਾਲ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਦੇ ਲਈ ਬਾਕੀ ਪੰਜਾਬੀ ਜਿਹੜੇ ਨੇ ਮੋਢਾ ਨਾਲ ਮੋਢਾ ਲਾ ਕੇ ਜਿਹੜੇ ਆ ਉਹ ਖੜੇ ਨੇ। ਤਾਂ ਲਗਾਤਾਰ ਇਹ ਜਿਹੜੀਆਂ ਤਸਵੀਰਾਂ ਨੇ ਉਹ ਸਾਂਝੀਆਂ ਕਰ ਰਹੇ ਹਾਂ। ਤੁਸੀਂ ਵੇਖ ਸਕਦੇ ਹੋ jagbani ਟੀਵੀ ਦੇ ਉੱਤੇ ਲਾਈਵ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਉੱਥੇ ਜਿਸ ਟਰਾਲੀ 'ਚ ਆਪਾਂ ਇਸ ਵਕਤ ਮੌਜੂਦ ਹੈਗੇ ਆ, ਤੁਹਾਡੇ ਨਾਲ ਉਹ ਵੀ ਤਸਵੀਰਾਂ ਸਾਂਝੀਆਂ ਕਰਦੇ ਹਾਂ ਕਿ ਕਿਸ ਤਰ੍ਹਾਂ ਦੇ ਨਾਲ ਕੀ ਕੀ ਸਮਾਨ ਜੋ ਹੈ ਇਸ ਟਰਾਲੀ ਦੇ ਵਿੱਚ ਜੋ ਇਹ ਸੰਗਤ ਲੈ ਕੇ ਜਾ ਰਹੀ ਹੈ। ਜਿਹੜੇ ਕਿ ਲੋਕ ਇਹ ਜੋ ਪਿੰਡਾਂ ਦੇ ਵਿੱਚ ਇਸ ਜਲ ਦੇ ਨਾਲ ਪ੍ਰਭਾਵਿਤ ਹੋਏ ਨੇ, ਤਾਂ ਉਹਨਾਂ ਤੱਕ ਇਹ ਸਮਾਨ ਜਿਹੜਾ ਮੁਹੱਈਆ ਕਰਾਇਆ ਜਾਣਾ ਹੈ। ਤਾਂ ਸਾਡੇ ਨਾਲ ਬਜ਼ੁਰਗ ਜਿਹੜੇ ਨੇ ਉਹ ਮੌਜੂਦ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਸਾਧ ਸੰਗਤ ਜੀ, ਵੀ ਐਸਾ ਕਦੀ ਸਮਾਂ ਨਹੀਂ ਆਇਆ ਜੋ ਸਾਡੇ ਵਾਸਤੇ ਮੁਸੀਬਤ ਦੀ ਘੜੀ, ਔਖੀ ਘੜੀ ਆ, ਤੇ ਅਸੀਂ ਉਹਨਾਂ ਵੀਰਾਂ ਵਾਸਤੇ ਜਿਹੜੇ ਸਾਡੇ ਹੜ੍ਹ ਦੀ ਪੀੜਤ ਬੈਠੇ ਉਹਨਾਂ ਵਾਸਤੇ ਜਲ ਦੀ ਲੋੜ, ਜਿਸ ਤਰ੍ਹਾਂ ਵੀ ਮੱਛਰਦਾਨੀ ਲੋੜ ਹੈ, ਬਿਸਕੁਟ, ਸੁੱਕੀ ਰਸਤ ਸਾਡੇ ਕੋਲ, ਬਿਸਕੁਟ ਹੋ ਗਏ, ਰਸ ਹੋ ਗਏ ਆ, ਵੀ ਕਛੂਆ ਵਾ, ਮੱਛਰ ਕਛੂਆ ਵਾ, ਇਹ ਤਾਂ ਮੋਮਬੱਤੀ ਦੀ ਚੀਜ਼ ਦੀ ਜਿਹੜੀ ਲੋੜ ਹੈ, ਅਸੀਂ ਜ਼ਰੂਰਤਮੰਦ ਲੋੜ ਵਾਸਤੇ ਲੋਕਾਂ ਵਾਸਤੇ ਲੈ ਕੇ ਜਾ ਰਹੇ ਹਾਂ ਸੁੱਕੀ ਰਸਤਾ ਤੇ।
ਮੈਂ ਸਭ ਤੋਂ ਪਹਿਲਾਂ ਚਾਹਾਂਗਾ ਕਿ ਜਿਹੜੇ ਜੋ ਲੋਕ ਇਹ ਦੇਖ ਰਹੇ ਨੇ ਵੀਡੀਓ, ਤਾਂ ਅਸੀਂ ਦਿਖਾ ਸਕੀਏ ਇੱਕ ਲਿਫਾਫੇ ਦੇ ਵਿੱਚ ਇਹਨਾਂ ਵੱਲੋਂ ਲਿਫਾਫੇ ਤਿਆਰ ਕੀਤੇ ਗਏ ਨੇ, ਜਿਸ 'ਚ ਇੱਕ ਪਾਣੀ ਦੀ ਬੋਤਲ ਹੈ, ਇੱਕ ਰਸ ਦਾ ਪੈਕੇਟ ਹੈ, ਨਾਲ ਬ੍ਰੈਡ ਹੈਗੀ ਹੈ। ਤੇ ਇਸ ਦੇ ਨਾਲ ਤੁਹਾਨੂੰ ਹੋਰ ਦਿਖਾ ਦਈਏ ਕਿਉਂਕਿ ਰਸ ਜਿਹੜੇ ਨੇ ਉਹ ਜ਼ਿਆਦਾ ਨੇ, ਕੈਂਡਲਸ ਹੈਗੀਆਂ ਨੇ, ਮੋਮਬੱਤੀਆਂ ਨਾਲ ਮਾਚਿਸ ਹੈਗੀ ਹੈ। ਤਾਂ ਇਸ ਦੇ ਨਾਲ ਜਿਹੜੀ ਆ ਮੱਛਰ ਤੋਂ, ਕਿਉਂਕਿ ਇਸ ਮੌਸਮ ਦੇ ਵਿੱਚ ਜੋ ਵੱਖ-ਵੱਖ ਬਿਮਾਰੀਆਂ ਲੱਗਣ ਤੋਂ ਬਚਾਅ ਕਰਨ ਵਾਸਤੇ ਇਹ ਜੋ ਮੱਛਰਦਾਨੀ ਕਹਿ ਸਕਦੇ ਆ ਇੱਕ ਇੱਕ ਤਰ੍ਹਾਂ ਦੀ, ਕਿਉਂਕਿ ਇਸ ਨੂੰ ਵੀ ਨਾਲ ਲੈ ਕੇ ਜਾਇਆ ਜਾ ਰਿਹਾ ਤੇ ਨਾਲ ਦੀ ਨਾਲ ਇਹਨਾਂ ਨੂੰ ਉਹਨਾਂ ਇਲਾਕਿਆਂ ਦੇ ਵਿੱਚ ਦਿੱਤਾ ਜਾਏਗਾ ਜਿੱਥੇ ਕਿ ਲੋਕ ਜਿਹੜੇ ਨੇ ਉਹ ਕਾਫੀ ਪ੍ਰਭਾਵਿਤ ਨੇ। ਤਾਂ ਬਜ਼ੁਰਗੋ, ਕਾਫੀ ਜ਼ਿਆਦਾ ਮਾੜੇ ਹਾਲਾਤ ਹੈ, ਕਦੀ ਸਮਾਂ ਸੋਚਿਆ ਨਹੀਂ ਸੀਗਾ ਕਿ ਇਹ ਹਾਲਾਤ ਹੋਣਗੇ।
ਇਹ ਕਦੀ ਵਾਸਤੇ ਸੋਚਿਆ ਹੀ ਨਹੀਂ ਇੰਨਾ ਕਦੀ ਜੋ ਅਠਾਸੀ ਦੇ ਵਿੱਚ ਆਇਆ, ਉਹ ਇਤਨਾ ਇੰਨਾ ਵੀ ਨਹੀਂ ਉਦੋਂ ਆਇਆ ਜਿੰਨਾ ਹੁਣ ਆ ਚੁੱਕਾ ਵੇ। ਸਾਡੇ ਵਾਸਤੇ ਬਹੁਤ ਔਖੀ ਘੜੀ ਆ। ਅਸੀਂ ਉਹਨਾਂ ਵੀਰਾਂ ਵਾਸਤੇ ਸਾਰੀ ਸੰਗਤ ਵਾਸਤੇ ਦਾ ਸਹਿਯੋਗ ਕਰ ਰਹੇ ਹਾਂ। ਪਰਮਾਤਮਾ ਅਗਾੜੀ ਅਰਦਾਸ ਇਹੋ ਕਰਦੇ, ਪਰਮਾਤਮਾ ਜਦੋਂ ਇਹ ਪਾਣੀ ਲਹਿੰਦਾ ਉਦੋਂ ਸੁੱਖ ਸ਼ਾਂਤੀ ਬਖਸ਼ੇ, ਕਿਸੇ ਦੀ ਜਾਨ ਹੱਤਿਆ ਤੋਂ ਬਚਾ ਰਵੇ, ਕੋਈ ਜੀਵ ਜੰਤੂ ਦਾ ਸਭ ਦਾ ਬਚਾ ਰਵੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਕਿਉਂਕਿ ਹੁਣ ਤੱਕ ਅਠਾਸੀ ਦੇ ਕਰੀਬ ਜਿਹੜੇ ਪਿੰਡ ਆ, ਅਠਾਸੀ ਤੋਂ ਵੀ ਵੱਧ ਪਿੰਡ ਜਿਹੜੇ ਆ ਗੁਰੂ ਨਗਰੀ ਦੇ ਨਾਲ ਜਿਹੜੇ ਅਜਨਾਲੇ ਦੇ ਨਾਲ ਲੱਗਦੇ ਜਿਹੜੇ ਪਿੰਡ ਹੈਗੇ ਆ ਉਹ ਪ੍ਰਭਾਵਿਤ ਹੋਏ ਨੇ। ਤਾਂ ਪੂਰੇ ਪੰਜਾਬ ਦੀ ਗੱਲ ਕਰੀਏ ਤਾਂ ਇੱਕ ਹਜ਼ਾਰ ਤੋਂ ਉੱਤੇ ਪਿੰਡ ਜਿਹੜਾ ਪਾਣੀ ਦੇ ਨਾਲ ਪ੍ਰਭਾਵਿਤ ਹੋਇਆ। ਤਾਂ ਕਿੰਨਾ ਕੁ ਔਖਾ ਘੜੀ ਕਹਿ ਸਕਦੇ ਆ ਜੱਟ ਵਾਸਤੇ, ਕਿਉਂਕਿ ਉਹ ਕਿਸਾਨ ਵਾਸਤੇ ਜਿਹੜੇ ਕਿ ਖੇਤੀ ਕਰਦੇ ਨੇ, ਜਿਹੜੇ ਪੈਲੀ 'ਚ ਮਿੱਟੀ ਨਾਲ ਮਿੱਟੀ ਹੁੰਦੇ ਨੇ। ਤਾਂ ਕੀ ਲੱਗਦਾ ਕਿ ਇੰਨੇ ਪਾਣੀ ਆਉਣ ਦੇ ਨਾਲ ਕਿੰਨਾ ਜ਼ਿਆਦਾ ਨੁਕਸਾਨ ਜਿਹੜਾ ਉਹਨਾਂ ਦਾ ਹੋਇਆ ਹੋਵੇ?
ਨੁਕਸਾਨ ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਨੁਕਸਾਨ ਤੇ ਭਾਰੀ ਸਾਰਾ ਹੀ ਪੰਜਾਬ ਦਾ ਮਤਲਬ ਸੱਤਰ ਪਰਸੈਂਟ ਜਿਹੜਾ ਕਿਸਾਨ ਹੈ ਉਹ ਡੁੱਬ ਚੁੱਕਾ ਵਾ।
ਪੂਰਾ ਮਤਲਬ ਕਿ ਪੂਰਾ ਝੋਨਿਆਂ 'ਚ ਫਸਲਾਂ ਹੁਣ ਹੋਣ ਵਾਲੀਆਂ ਸੀ, ਬਿਲਕੁਲ ਨੁਕਸਾਨ ਹੋ ਗਿਆ ਵਾ। ਬੜਾ ਇਹੋ ਹੀ ਹੈ ਕਿ ਹੁਣ ਕੀ ਕਰ ਸਕਦੇ ਆ, ਤੇ ਕੁਦਰਤੀ ਮਾਰ ਆ, ਕੁਝ ਜਿਹੜੇ ਮੈਨ ਮੇਡ ਫਲੱਡ ਆ, ਉਹਨਾਂ ਨੇ ਪੂਰਾ ਜਿਹੜਾ ਪ- ਪੂਰਾ ਪ੍ਰਭਾਵਿਤ ਕੀਤਾ ਪੰਜਾਬ ਨੂੰ। ਤੇ ਇਹੋ ਹੀ ਹੈ ਕਿ ਹੁਣ ਅਰਦਾਸ ਬੇਨਤੀ ਕਰਦੇ ਆ ਵਾਹਿਗੁਰੂ ਕਰੀ ਪਰਮਾਤਮਾ ਕਰੀ ਕਿ ਜਿੰਨਾ ਜਲਦੀ ਹੋ ਸਕੇ ਕਿ ਆਪਣਾ ਜਿਹੜਾ ਅ, ਜਿਹੜਾ ਪਾਣੀ ਆ ਉਹ ਜਲ ਪੱਧਰ ਘਟੇ ਉਹਦਾ, ਤੇ ਬਾਅਦ ਚ ਅਸੀਂ ਜੋ ਵੀ ਕਿਸਾਨ ਆ, ਜੋ ਵੀ ਜਾ ਕੇ ਆਪਾਂ ਰੇਤਾ ਰੂਤਾ ਚੜਾ ਕੇ ਉਹਨਾਂ ਨੂੰ ਦੁਬਾਰਾ ਤੋਂ ਫਿਰ ਤੋਂ ਆਪਾਂ ਉਹ ਕ- ਉਹਨਾਂ ਨੂੰ ਘਰ ਪਾ ਕੇ ਦੇ ਸਕੀਏ ਜਾਂ ਸਾਰਾ ਕੁਝ ਕਰ ਸਕੀਏ, ਜਿੰਨੀ ਕੁ ਸੇਵਾ ਹੋ ਸਕਦੀ ਪਰਮਾਤਮਾ ਕਰ ਸਕਦਾ ਜੀ ਕਰਵਾ ਸਕਦਾ।
ਜੀ। ਤਾਂ ਜਿਹੜੀ ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ, ਦੇਖ ਸਕਦੇ ਹੋ ਇਹ ਸਾਰਾ ਸਮਾਨ ਜਿਹੜਾ ਲੈ ਕੇ ਜਾਇਆ ਜਾ ਰਿਹਾ, ਉੱਥੇ ਲੈ ਕੇ ਜਾਇਆ ਜਾ ਰਿਹਾ ਜਿੱਥੇ ਕਿ ਲੋਕਾਂ ਨੂੰ ਲੋੜ ਹੈਗੀ ਆ। ਹਾਲਾਂਕਿ ਜ਼ਰੂਰ ਪ੍ਰਸ਼ਾਸਨ ਵੱਲੋਂ, ਕਈ ਲੀਡਰ ਸਾਹਿਬਾਨਾਂ ਵੱਲੋਂ ਵੀ ਇਹ ਵੀ ਅਪੀਲ ਕੀਤੀ ਗਈ ਸੀ ਕਿ ਜਿਹੜੇ ਲੋਕ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਹੜੇ ਸਿਰਫ ਤਾਂ ਸਿਰਫ ਇੱਕ ਮਾਹੌਲ ਵੇਖਣ ਵਾਸਤੇ ਆ ਰਹੇ ਨੇ, ਤਾਂ ਉਹਨਾਂ ਨੂੰ ਵੀ ਅਪੀਲ ਕੀਤੀ ਗਈ ਆ ਕਿ ਫਾਲਤੂ ਜਿਹੜਾ ਇਸ ਜਗ੍ਹਾਵਾਂ ਦੇ ਉੱਤੇ ਨਾ ਆਇਆ ਜਾਵੇ, ਕਿਉਂਕਿ ਜਦੋਂ ਇਹ ਲੋਕ ਆਉਂਦੇ ਨੇ ਜਾਂ ਲੀਡਰ ਸਾਹਿਬਾਨ ਦੇ ਨਾਲ ਵੱਡੇ ਕਾਫਲੇ ਆਉਂਦੇ ਨੇ, ਤਾਂ ਉਸ ਦੇ ਨਾਲ ਜਿਹੜਾ ਰਸਤਾ ਕਾਫੀ ਰੁਕਦਾ ਹੈ, ਜਿਹੜੀ ਕਹਿ ਸਕਦੇ ਰਸਦ ਜਿਹੜੇ ਉਹਨਾਂ ਪ੍ਰਭਾਵਿਤ ਇਲਾਕਿਆਂ ਵਾਸਤੇ ਲੈ ਕੇ ਜਾਣੀ ਹੁੰਦੀ ਆ, ਤਾਂ ਉਹ ਵੰਡਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਪੰਜਾਬ ਦੇ ਹਾਲਾਤ ਜਿਹੜੇ ਆ ਮੁੜ ਤੋਂ ਬਿਲਕੁਲ ਫਿਰ ਠੀਕ ਹੋ ਸਕਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਫਿਰ ਉਸੇ ਲੀਹਾਂ ਦੇ ਉੱਤੇ ਜਾ ਸਕੇ, ਉਸੇ ਤਰ੍ਹਾਂ ਦੇ ਨਾਲ ਖੁਸ਼ਹਾਲ ਪੰਜਾਬ ਹੋ ਸਕੇ। ਤਾਂ ਜਿਹੜੇ ਪੰਜਾਬੀ ਹੈਗੇ ਨੇ ਉਹ ਵੀ ਆਸ ਕਰਦੇ ਨੇ ਕਿ ਸਰਕਾਰ ਜਿਹੜੀ ਆ ਉਹਨਾਂ ਦੀ ਬਾਂਹ ਜਲਦ ਤੋਂ ਜਲਦ ਫੜੇ, ਤਾਂ ਜੋ ਉਹ ਇਹੋ ਜਿਹੇ ਮਾਹੌਲ ਤੋਂ ਬਾਹਰ ਨਿਕਲ ਸਕਣ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, jagbani ਟੀਵੀ, ਅਜਨਾਲਾ।